ਮੰਡੀ ਗੋਬਿੰਦਗੜ੍ਹ ਵਿਖੇ ਨਿਹੰਗ ਸਿੰਘ ਵੱਲੋਂ ਇੱਕ ਵਿਅਕਤੀ ਦੇ ਤਲਵਾਰ ਨਾਲ ਹਮਲਾ ਕਰ ਦਿੱਤਾ ਸੀ, ਜਿਸ ਦੇ ਪੁਲਿਸ ਵੱਲੋਂ ਨਿਹੰਗ ਸਿੰਘ ਕਰਨਵੀਰ ਸਿੰਘ ਲਵਲੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਐਸਪੀ ਡੀ ਰਕੇਸ਼ ਯਾਦਵ ਨੇ ਦੱਸਿਆ ਕਿ ਕਰਨਵੀਰ ਸਿੰਘ ਲਵਲੀ ਨਿਹੰਗ ਦੇ ਬਾਣੇ 'ਚ ਪੈਸੇ ਇਕੱਠੇ ਕਰਨ ਦਾ ਕੰਮ ਕਰਦਾ ਸੀ। ਉਹਨਾਂ ਨੇ ਦੱਸਿਆ ਕਿ ਜਤਨ ਤੇ ਹਮਲਾ ਵੀ ਪੈਸੇ ਦੀ ਮੰਗ ਨੂੰ ਲੈ ਕੇ ਹੋਇਆ ਸੀ। ਜਦੋਂ ਜਤਨ ਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤਾਂ ਦੋਨਾਂ ਦੇ ਵਿੱਚ ਆਪਸ 'ਚ ਤਕਰਾਰ ਹੋ ਗਈ ਅਤੇ ਕਰਨਵੀਰ ਸਿੰਘ ਨੇ ਤਲਵਾਰ ਨਾਲ ਉਸ ਦੇ ਦੋਨੇ ਗੁੱਟ ਵੱਢ ਦਿੱਤੇ। ਪੁਲਿਸ ਨੇ ਦੱਸਿਆ ਕਿ ਲਵਲੀ ਦਾ ਡੋਪ ਟੈਸਟ ਵੀ ਪੋਜ਼ਿਟਿਵ ਆਇਆ ਹੈ। ਪੁਲਿਸ ਵੱਲੋਂ ਲਵਲੀ ਦਾ ਰਿਮਾਂਡ ਹਾਸਲ ਕਰਕੇ ਅਗਲੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਰੀ ਜ਼ਿਲ੍ਹਾ ਪੁਲਿਸ ਨਸ਼ੇ ਦੇ ਵਿਰੁੱਧ ਅਤੇ ਕ੍ਰਾਈਮ ਨੂੰ ਕੰਟਰੋਲ ਕਰਨ ਵਾਸਤੇ ਤਨਦੇਹੀ ਨਾਲ ਕੰਮ ਕਰ ਰਹੀ ਹੈ। ਇਹ ਵਾਲਾ ਜਿਹੜਾ ਮੈਟਰ ਸੀਗਾ, ਇਹਦੀ ਸੂਚਨਾ ਜਦੋਂ ਸਾਨੂੰ ਮਿਲੀ ਕਿ ਇੱਕ ਜਤਿਨ ਨਾਮ ਦਾ ਮੁੰਡਾ, ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਹੈ, ਉਹਦੇ 'ਚ ਜਾਨਲੇਵਾ ਕੋਈ ਹਮਲਾ ਹੋਇਆ ਹੈ। ਮੌਕੇ 'ਚ ਇਮੀਡੀਏਟਲੀ ਐਸਐਚਓ ਨੇ ਆਈਓ ਨੂੰ ਭੇਜਿਆ, ਭੇਜ ਕੇ ਉਹਦੇ ਬਿਆਨ ਰਿਕਾਰਡ ਕੀਤੇ ਗਏ, ਜਿਹਦੇ ਆਧਾਰ ਤੇ ਮੁਕੱਦਮਾ ਨੰਬਰ 147 ਅੰਡਰ ਸੈਕਸ਼ਨ 115(2), 118(1 ਅਤੇ 109 ਬੀਐਨਐਸ ਦੇ ਤਹਿਤ ਰਜਿਸਟਰ ਕੀਤਾ ਗਿਆ। ਇਹ ਮੁਕੱਦਮਾ ਜਿਹੜਾ ਹੈਗਾ, ਇਹਦੇ 'ਚ ਮੁੱਖ ਦੋਸ਼ੀ ਜਿਹੜਾ ਸਾਹਮਣੇ ਆਇਆ, ਉਹ ਕਰਨਵੀਰ ਸਿੰਘ ਐਲੀਅਸ ਲਵਲੀ, ਜਿਹੜਾ ਕਿ ਮਾਸਟਰ ਕਲੋਨੀ ਮੰਡੀ ਗੋਬਿੰਦਗੜ੍ਹ ਦਾ ਹੀ ਰਹਿਣ ਵਾਲਾ ਸੀਗਾ। ਔਰ ਸੂਚਨਾ ਮਿਲਦੇ ਹੀ ਐਸਐਸਪੀ ਸਾਹਿਬ ਨੇ ਅੰਡਰ ਸੁਪਰਵਿਜ਼ਨ ਡੀਐਸਪੀ ਅਮਲੋਹ ਨਿਰਦੇਸ਼ ਦਿੱਤੇ ਔਰ ਇਹਨਾਂ ਨੇ ਆਪਣੀ ਟੀਮਾਂ ਬਣਾਈ ਔਰ ਐਸਐਚਓ ਮੰਡੀ ਗੋਬਿੰਦਗੜ੍ਹ ਮਨਪ੍ਰੀਤ ਸਿੰਘ ਨੇ ਆਪਣੀ ਟੀਮਾਂ ਦੇ ਨਾਲ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਔਰ ਇਮੀਡੀਏਟਲੀ ਜਿਹੜਾ ਮੁੱਖ ਦੋਸ਼ੀ ਹੈਗਾ ਕਰਨਵੀਰ ਸਿੰਘ ਐਲੀਅਸ ਲਵਲੀ, ਇਹਨੂੰ ਬੜਾ ਹਿੰਮਤ ਦਾ ਕੰਮ ਕੀਤਾ ਇਹਨਾਂ ਦੀ ਟੀਮ ਨੇ ਔਰ ਬਹੁਤ ਚੰਗਾ ਕੰਮ ਕਰਦੇ ਹੋਏ ਬਹੁਤ ਕਮ ਟਾਈਮ ਦੇ ਵਿੱਚ ਇਹ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ। ਅਰੈਸਟ ਕਰਨ ਤੋਂ ਬਾਅਦ ਜਿਹੜੀ ਡੀਐਸਪੀ ਅਮਲੋਹ ਦੀ ਸੁਪਰਵਿਜ਼ਨ ਹੇਠ ਜਿਹੜਾ ਇਹ ਸਾਰਾ ਕੁਝ ਮੈਟਰ ਫਿਰ ਅੱਗੇ ਪਰਸੂ ਕੀਤਾ ਗਿਆ ਔਰ ਜਿਹੜੀ ਮੁੱਢਲੀ ਪੜਤਾਲ ਕੀਤੀ ਗਈ, ਇਹਦੇ ਵਿੱਚ ਸਾਹਮਣੇ ਆਇਆ ਹੈ ਕਿ ਜਿਹੜਾ ਇਹ ਕਰਨਵੀਰ ਸਿੰਘ ਹੈ, ਇਹ 6-7 ਮਹੀਨੇ ਪਹਿਲੇ ਹੀ ਇਹਨੇ ਨਿਹੰਗਾ ਦਾ ਬਾਣਾ ਪਹਿਨਣਾ ਸ਼ੁਰੂ ਕੀਤਾ ਸੀ ਔਰ ਇਹ ਬਾਣਾ ਪਹਿਨ ਕਰਕੇ ਇਹ ਬੰਦਾ ਆਪ ਜਿਹੜਾ ਹੈਗਾ ਉਹ ਗਲਤ ਕੰਮਾਂ ਦੇ ਵਿੱਚ ਲਿਪਤ ਸੀਗਾ। ਇਹ ਨਸ਼ਾ ਕਰਨ ਦਾ ਆਪ ਆਦੀ ਸੀਗਾ ਔਰ ਇਹ ਮਨੀ ਐਕਸਟੋਰਟ ਕਰਨ ਦਾ ਕੰਮ ਕਰਦਾ ਸੀ ਲੋਕਾਂ ਨੂੰ ਡਰਾ ਕਰਕੇ। ਸੋ ਬਾਣਾ ਪਹਿਨ ਕਰਕੇ ਦਾ ਇਸਤੇਮਾਲ ਉਹ ਗਲਤ ਕੰਮ ਕਰਨ ਵਾਸਤੇ ਕਰਦਾ ਸੀ। ਸੋ ਇਹ ਮੁੱਢਲੀ ਪੜਤਾਲ ਦੇ ਵਿੱਚ ਆਇਆ। ਇਸੀ ਤਹਿਤ ਇਹ ਜਿਹੜਾ ਕਰਨਵੀਰ ਸੀਗਾ, ਇਹ ਇਹਦੇ ਮਗਰ ਪਿਆ ਹੋਇਆ ਸੀ, ਇਸ ਤੋਂ ਵੀ ਇਹ ਮਨੀ ਐਕਸਟੋਰਟ ਕਰਨਾ ਚਾਹੁੰਦਾ ਸੀ। ਸਾਨੂੰ ਇਸ ਮੈਟਰ ਤੋਂ ਬਾਅਦ ਇਹ ਗੱਲਾਂ ਸਾਹਮਣੇ ਆਈ ਹੈ। ਕਈ ਹੋਰ ਸਾਨੂੰ ਇੰਟਰਨਲ ਜਿਹੜੀ ਅਸੀਂ ਇਨਕੁਆਇਰੀ ਕਰ ਰਹੇ ਨੇ, ਉੱਥੇ ਵੀ ਗੱਲਾਂ ਸਾਹਮਣੇ ਆ ਰਹੀਆਂ, ਇਸਨੇ ਹੋਰ ਵੀ ਲੋਕਾਂ ਤੋਂ ਪੈਸੇ ਐਕਸਟੋਰਟ ਕੀਤੇ ਸੀ। ਸੇਮ ਵੇ ਢੰਗ ਨਾਲ ਹੀ ਇਹ ਇਹਦੇ ਮਗਰ ਪਿਆ ਸੀ ਜਤਿਨ ਦੇ, ਔਰ ਜਤਿਨ ਤੋਂ ਜਦੋਂ ਇਹ ਪੈਸੇ ਮੰਗਦਾ ਸੀ, ਉਹ ਰੈਜ਼ਿਸਟ ਕਰਦਾ ਸੀ। ਇਹਨੇ ਫਿਰ ਆਪਣੇ ਮੰਤਵ ਨੂੰ ਪੂਰਾ ਕਰਨ ਵਾਸਤੇ ਉਹਦੇ ਤੇ ਅਚਾਨਕ ਜਾਨਲੇਵਾ ਹਮਲਾ ਕੀਤਾ ਔਰ ਜਿਹੜਾ ਇਸਨੇ ਆਪਣੀ ਕਿਰਪਾਨ ਦੇ ਨਾਲ, ਸ਼ਾਰਪ ਵੈਪਨ ਦੇ ਨਾਲ ਉਸ ਤੇ ਹਮਲਾ ਕੀਤਾ, ਉਹਨੇ ਹੱਥ ਵਿੱਚ ਲਾਏ, ਜਿਹਦੇ 'ਚ ਉਹਦੀ ਦੋਨੋਂ ਬਾਹਾਂ ਦੇ ਜਿਹੜੇ ਦੋਨੋਂ ਗੁੱਟ ਸੀਗੇ, ਉਹਦੇ ਬਹੁਤ ਸ਼ਾਰਪ ਔਰ ਗੰਭੀਰ ਇੰਜਰੀ ਉਸ ਤੇ ਆਈ ਹੈ। ਉਹਨੂੰ ਇੱਥੇ ਪੀਜੀਆਈ ਰੈਫਰ ਕਰਤਾ ਗਿਆ ਸੀ ਔਰ ਰੈਫਰ ਕਰਨ ਦੇ ਬਾਅਦ ਉਹਦਾ ਇਲਾਜ ਉੱਥੇ ਚੱਲ ਰਿਹਾ ਹੈ। ਸੋ ਇਹ ਪੂਰੀ ਜਿਹੜੀ ਘਟਨਾ ਹੈ, ਇਹਦੇ 'ਚ ਮੇਰਾ ਮਤਲਬ ਬੜਾ ਕਲੀਅਰ ਕੱਟ ਇਹ ਕਹਿਣਾ ਸੀਗਾ ਕਿ ਪੁਲਿਸ ਨੇ ਜਿਹੜੀ ਬਣਦੀ ਕਾਰਵਾਈ ਆਪਣੀ ਹੈਗੀ, ਉਹ ਇਮੀਡੀਏਟ ਕੀਤੀ ਹੈ, ਬੜਾ ਪ੍ਰੋਮਪਟ ਐਕਸ਼ਨ ਲਿੱਤਾ ਗਿਆ ਹੈ ਔਰ ਆਗੇ ਪਿੱਛੇ ਕੋਈ ਨਾ ਮੁਲਜ਼ਮ ਦਾਏਂ ਬਾਏਂ ਨਾ ਹੋ ਜਾਏ, ਹੋਰ ਕਿਸੇ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇ, ਇਹ ਬੜੀ ਕਾਮਯਾਬੀ ਔਰ ਸਫਲਤਾ ਹਾਸਿਲ ਕੀਤੀ ਹੈ।
ਇਹ ਪਹਿਲਾਂ ਵੀ ਕੋਈ ਕਾਰਵਾਈ 'ਚ ਲਿਪਤ ਹੈ?
ਕੀ ਜੀ?
ਪਹਿਲਾਂ ਵੀ ਕਿਤੇ?
ਇਸ ਬੰਦੇ ਦੇ ਖਿਲਾਫ ਪਹਿਲਾਂ
ਦੇਖੋ, ਇਸ ਬੰਦੇ ਦੇ ਖਿਲਾਫ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 6-7 ਮਹੀਨੇ ਪਹਿਲੇ ਇਹਨੇ ਨਿਹੰਗ ਦਾ ਬਾਣਾ ਪਹਿਨ ਕਰਕੇ ਗਲਤ ਕੰਮ ਕਰਨੇ ਸ਼ੁਰੂ ਕੀਤੇ।
ਜੀ।
ਸੋ ਇਹ ਨਿਹੰਗਾਂ ਨੂੰ ਬਦਨਾਮ ਕਰਨ ਦਾ ਕੰਮ ਹੈ, ਕਿਉਂਕਿ ਨਿਹੰਗਾਂ ਦਾ ਕੰਮ ਇਹ ਨਹੀਂ ਹੈ, ਗੁਰੂ ਦੀ ਲਾਡਲੀ ਫੌਜ ਹੈ, ਇਹ ਕੰਮ ਨਿਹੰਗਾਂ ਦੇ ਨਹੀਂ ਹੈ। ਇਹਨੇ ਨਿਹੰਗਾਂ ਦਾ ਬਾਣਾ ਪਹਿਨ ਕਰਕੇ ਲੋਕਾਂ ਨੂੰ ਡਰਾਣਾ ਸ਼ੁਰੂ ਕੀਤਾ ਸੀ। ਇਹ ਇਨਫੋਰਮੇਸ਼ਨ ਸਾਨੂੰ ਪਹਿਲੇ ਕਦੇ ਨਹੀਂ ਆਈ, ਲੇਕਿਨ ਹੁਣ ਜਦੋਂ ਇਹ ਕਾਰਵਾਈ ਹੋਈ ਹੈ, ਹੁਣ ਲੋਕੀ ਓਪਨ ਹੋ ਕਰਕੇ, ਪਹਿਲੇ ਡਰ ਕੇ ਕਈ ਲੋਕੀ ਜਿਹੜਾ ਸਾਹਮਣੇ ਨਹੀਂ ਆਉਂਦੇ ਸੀ, ਹੁਣ ਲੋਕੀ ਓਪਨ ਹੋ ਕਰਕੇ ਇਹਦੇ ਬਾਰੇ ਉਹ ਗੱਲਾਂ ਦੱਸ ਰਹੇ ਸਾਨੂੰ, ਉਹ ਗੱਲਾਂ ਦੱਸ ਰਹੇ ਸਾਨੂੰ। ਸੋ ਉਹ ਗੱਲਾਂ ਸਾਡੇ ਕੋਲ ਆ ਰਹੀ ਹੈ ਔਰ ਉਸ ਦੇ ਮੁਤਾਬਿਕ ਫਿਰ ਜਿਹੜੀ ਵੀ ਕੋਈ ਹੋਰ ਕੰਪਲੇਂਟ ਆਏਗੀ, ਉਹਦੇ ਮੁਤਾਬਿਕ ਇਸ ਤੇ ਹੋਰ ਕਾਰਵਾਈ ਜਿਹੜੀ ਬਣਦੀ ਹੈ ਕਾਨੂੰਨ ਦੇ ਮੁਤਾਬਿਕ, ਉਹ ਕੀਤੀ ਜਾਏਗੀ।
ਪੁੱਛ ਪੜਤਾਲ ਦੇ ਵਿੱਚ ਸਰ ਕੁਝ ਹੋਰ ਵੀ ਸਾਹਮਣੇ ਆਇਆ ਹੈਗਾ ਜੀ, ਇਹ ਬੰਦੇ ਦਾ ਐਕਚੁਅਲ ਚ ਕੀਤਾ ਕੀ ਹੈ?
ਇਹ ਬੰਦੇ ਨੇ ਦੇਖੋ, ਐਕਚੁਅਲੀ ਇਹੀ ਸੀਗਾ ਕਿ ਮਨੀ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰਦਾ ਸੀ ਇਹ। ਸੋ ਜਿਹੜੇ ਡਰ ਜਾਂਦੇ ਸੀ, ਕੋਈ ਇੱਕ ਅੱਧੇ ਬੰਦੇ ਨੇ ਇਹਨੂੰ ਪੈਸਾ ਦਿੱਤਾ ਸੀ, ਉਸ ਤੋਂ ਇਹ ਮੋਟੀਵੇਟ ਹੋ ਗਿਆ। ਮੋਟੀਵੇਟ ਹੋ ਕਰਕੇ ਇਹ ਹੋਰ ਲੋਕਾਂ ਨੂੰ ਡਰਾਣਾ ਇਹਨੇ ਸ਼ੁਰੂ ਕਰਤਾ ਸੀ। ਹੁਣ ਇੱਥੇ ਆ ਕਰਕੇ ਜਦੋਂ ਜਤਿਨ ਨੇ ਰੈਜ਼ਿਸਟ ਕੀਤਾ ਇਸ ਨੂੰ ਪੈਸਾ ਦੇਣ ਵਾਸਤੇ, ਤਾਂ ਇਸ ਨੇ ਹਮਲਾ ਕਰਤਾ ਉਸ ਤੇ।
ਸਰ, ਜਿਹੜਾ ਪੀੜਤ ਹੈ ਹੁਣ ਉਹ ਖਤਰੇ ਤੋਂ ਬਾਹਰ ਹੈ?
ਹਾਂਜੀ, ਹੁਣ ਉਹ ਜਾਨ ਦਾ ਖਤਰਾ ਨਹੀਂ ਹੈ ਉਸ ਨੂੰ, ਬਟ ਉਸ ਦੇ ਗੰਭੀਰ ਸੱਟਾਂ ਹੈਗੀ, ਜਿਹਦਾ ਇਲਾਜ ਚੱਲ ਰਿਹਾ। ਉਹਦੇ ਵਿੱਚ ਹੀ ਅਰੈਸਟ ਕੀਤਾ ਹੈ ਜੀ, ਇੱਥੋਂ ਹੀ ਅਰੈਸਟ ਕੀਤਾ, ਇਸ ਨੂੰ ਬਾਹਰ ਨਹੀਂ ਭੱਜਣ ਦਿੱਤਾ। ਜਿਵੇਂ ਮੈਂ ਕਿਹਾ ਕਿ ਡੀਐਸਪੀ ਸਾਹਿਬ ਦੀ ਸੁਪਰਵਿਜ਼ਨ ਹੇਠ ਵੱਖ-ਵੱਖ ਟੀਮਾਂ ਸੀਗੀ, ਇਹਨਾਂ ਨੇ ਨਾਕੇ ਲਾਏ, ਇਲਾਕੇ ਦੀ ਘੇਰਾਬੰਦੀ ਕੀਤੀ ਔਰ ਕਿਤੇ ਵੀ ਬਾਹਰ ਨਹੀਂ ਜਾਣ।
ਪੈਦਲ ਹੀ ਸੀ ਜੀ ਇਹ, ਪੈਦਲ?
ਹਾਂਜੀ, ਹਾਂਜੀ।